ਮਾਤਾ ਬਾਚ। ਮਾਤਾ ਕੁਸ਼ਲਿਆ ਕਹਿੰਦੀ ਹੈ, ਕਬਿਤ ਸਭੈ ਸੁਖ ਲੈ ਕੇ ਗਏ, ਗਾੜੋ ਦੁਖ ਦੇਤ ਭਏ। ਰਾਜਾ ਦਸ਼ਰਥ ਜੂ ਕੋ ਕਹਿ ਕਹਿ ਆਜ ਪਾਤ ਹੋ। ਸਾਰੇ ਸੁੱਖ ਲੈ ਕੇ ਚਲੇ ਗਏ ਹਨ, ਵੱਡੇ ਦੁੱਖ ਦੇ ਗਏ ਹਨ। ਰਾਜਾ ਦਸ਼ਰਥ ਵੀ ਅੱਜ ਮਰ ਗਏ ਹਨ। ਆਜ ਹੂੰ ਨਾ ਛੀਜੈ, ਬਾਤ ਮਾਨ ਲੀਜੈ। ਰਾਜ ਕੀਜੈ, ਕਹੋ ਕਾਜ ਕੌਣ ਕੋ, ਹਮਾਰੇ ਸਰੋਣ ਨਾਥ ਹੋ। ਅਜੇ ਵੀ ਗੱਲ ਖਤਮ ਨਹੀਂ ਹੋਈ, ਮੇਰੀ ਗੱਲ ਮੰਨ ਲਵੋ ਅਤੇ ਰਾਜ ਕਰੋ। ਦੱਸੋ ਕਿਸ ਕੰਮ ਵਾਸਤੇ ਸਾਡੇ ਲਹੂ ਵਿੱਚ ਨਹਾਉਂਦੇ ਹੋ? ਰਾਜਸੀ ਕੇ ਧਾਰੋ ਸਾਜ, ਸਾਧਨ ਕੈ ਕੀਜੈ ਕਾਜ। ਕਹੋ ਰਘੁਰਾਜ, ਆਜ ਕਾਹੇ ਕੋ ਸਿਧਾਤ ਹੋ। ਰਾਜਿਆਂ ਦਾ ਸਾਜ ਧਾਰੋ, ਸੰਤਾਂ ਵਾਲੇ ਕੰਮ ਕਰੋ। ਹੇ ਰਾਮਚੰਦਰ, ਦੱਸੋ ਅੱਜ ਬਣ ਨੂੰ ਕਿਸ ਲਈ ਤੁਰੇ ਜਾਂਦੇ ਹੋ? ਤਾਪਸੀ ਕੇ ਭੇਸ ਕੀਨੇ, ਜਾਨਕੀ ਕੋ ਸੰਗ ਲੀਨੇ। ਮੇਰੇ ਬਨਵਾਸੀ ਮੋਹ ਉਦਾਸੀ ਦੀਏ ਜਾਤ ਹੋ। ਤਪਸਵੀਆਂ ਦਾ ਭੇਸ ਕੀਤਾ ਹੋਇਆ ਹੈ ਅਤੇ ਸੀਤਾ ਨੂੰ ਨਾਲ ਲਿਆ ਹੋਇਆ ਹੈ। ਹੇ ਬਨਵਾਸੀ ਪੁੱਤਰ, ਮੈਨੂੰ ਉਦਾਸੀ ਦੇਈ ਜਾਂਦੇ ਹੋ। ਕਾਰੇ ਕਾਰੇ ਕਰ ਬੇਸ, ਰਾਜਾ ਜੂ ਕੋ ਛੋਰ ਦੇਸ। ਤਾਪਸੀ ਕੋ ਕੈ ਭੇਸ, ਸਾਥ ਹੀ ਸਿਧਾਰ ਹੋ। ਮੈਂ ਕਾਲਾ ਕਾਲਾ ਵੇਸ ਕਰਕੇ ਰਾਜਾ ਜੀ ਦਾ ਦੇਸ਼ ਛੱਡ ਕੇ ਤਪਸਵੀਆਂ ਦਾ ਭੇਸ ਧਾਰਨ ਕਰਕੇ ਤੁਹਾਡੇ ਨਾਲ ਹੀ ਚੱਲਦੀ ਹਾਂ। ਕੁਲ ਹੂੰ ਕੀ ਕਾਨ ਛੋਰੋਂ, ਰਾਜਸੀ ਕੇ ਸਾਜ ਤੋਰੋਂ। ਸੰਗ ਤੇ ਨਾ ਮੋਰੋ ਮੁਖ, ਐਸੋ ਕੈ ਵਿਚਾਰ ਹੋ। ਕੁਲ ਦੀ ਮਰਿਆਦਾ ਨੂੰ ਛੱਡਦੀ ਹਾਂ, ਰਾਜਸੀ ਸਾਜ ਤੋੜਦੀ ਹਾਂ, ਪਰ ਤੇਰੇ ਨਾਲ ਜਾਣ ਤੋਂ ਮੂੰਹ ਨਹੀਂ ਮੋੜਾਂਗੀ, ਅਜਿਹਾ ਵਿਚਾਰ ਕਰਦੀ ਹਾਂ। ਮੁੰਦਰਾ ਕਾਨ ਧਾਰੋ, ਸਾਰੇ ਮੁਖ ਪੈ ਵਿਭੂਤ ਡਾਰੋ। ਹਠ ਕੋ ਨਾ ਹਾਰੋ, ਪੂਤ ਰਾਜ ਸਾਜ ਜਾਰ ਹੋ। ਕੰਨਾਂ ਵਿੱਚ ਮੁੰਦਰਾ ਪਾ ਲਵਾਂਗੀ, ਸਾਰੇ ਮੂੰਹ ਉੱਤੇ ਸੁਆਹ ਮਲ ਲਵਾਂਗੀ। ਹੇ ਪੁੱਤਰ, ਹਠ ਤੋਂ ਨਹੀਂ ਹਾਰਾਂਗੀ, ਰਾਜ ਦੇ ਸਾਜ ਨੂੰ ਸਾੜਾਂਗੀ। ਜੁਗਿਆ ਕੀ ਕੀਨੋ ਬੇਸ, ਕੌਸਲ ਕੇ ਛੋਰ ਦੇਸ। ਰਾਜਾ ਰਾਮਚੰਦ ਜੂ ਕੇ ਸੰਗ ਹੀ ਸਿਧਾਰ ਹੋ। ਯੋਗੀਆਂ ਵਾਲਾ ਭੇਸ ਧਾਰਨ ਕਰਕੇ ਕੌਸ਼ਲ ਦੇਸ਼ ਦੇ ਕਲੇਸ਼ਾਂ ਨੂੰ ਛੱਡ ਕੇ ਰਾਜਾ ਰਾਮਚੰਦਰ ਜੀ ਦੇ ਨਾਲ ਬਣ ਨੂੰ ਜਾਵਾਂਗੀ।
ਅਪੂਰਬ ਛੰਦ। ਕਾਨਨੇ ਗੇ ਰਾਮ, ਰਾਮਚੰਦਰ ਬਣ ਵਿੱਚ ਗਏ ਹਨ। ਧਰਮ ਕਰਮੰ ਧਾਮ, ਜਿਹੜੇ ਧਰਮ ਕਰਮ ਦਾ ਘਰ ਹਨ। ਲਛਣੈ ਲੈ ਸੰਗ, ਲਛਮਣ ਨੂੰ ਨਾਲ ਲੈ ਗਏ। ਜਾਨਕੀ ਸੁਭੰਗ, ਸੁੰਦਰ ਸੀਤਾ ਵੀ ਨਾਲ ਲੈ ਗਏ ਹਨ। ਤਾਤ ਤਿਆਗੇ ਪ੍ਰਾਨ, ਪਿਤਾ ਨੇ ਪ੍ਰਾਣ ਤਿਆਗ ਦਿੱਤੇ ਹਨ। ਉਤਰੇ ਬਿਉਮਾਨ, ਉਸ ਲਈ ਸਵਰਗ ਤੋਂ ਵਿਮਾਨ ਉਤਰੇ ਹਨ। ਵਿਚਰੇ ਵਿਚਾਰ, ਇੱਧਰ ਅਨੇਕ ਮੰਤਰੀ ਬੈਠ ਕੇ ਮੰਤਰੀਆਂ ਅਪਾਰ ਵਿਚਾਰ ਵਟਾਂਦਰਾ ਕਰ ਰਹੇ ਹਨ। ਬੈਠਿਓ ਵਸਿਸ਼ਟ, ਵਸ਼ਿਸ਼ਟ ਬੈਠੇ ਹਨ। ਸਰਬ ਬਿਪ ਇਸ਼ਟ, ਜੋ ਸਾਰੇ ਬ੍ਰਾਹਮਣਾਂ ਦੇ ਪੂਜਨ ਯੋਗ ਹਨ। ਮੁਕਲਿਓ ਕਾਗਦ, ਭਰਤ ਨੂੰ ਪੱਤਰ ਭੇਜਿਆ ਹੈ। ਪਠੇ ਮਾਗਧ, ਜਿਸ ਲਈ ਮਾਗਧ ਦੂਤ ਨੂੰ ਘੱਲਿਆ ਹੈ। ਸੰਕੜੇ ਸਾਵੰਤ, ਪ੍ਰਤੀਨਿਧ ਸਾਮੰਤਾਂ ਨੇ ਬੈਠ ਕੇ ਮਤੇ ਮਤੰਤ ਤਜਵੀਜ਼ਾਂ ਕੀਤੀਆਂ। ਮੁਕਲੇ ਕੇ ਦੂਤ, ਅਤੇ ਪੌਣ ਦੇ ਪੁੱਤਰ ਵਾਂਗ ਤੇਜ਼ ਚੱਲਣ ਵਾਲੇ ਪੌਣ ਕੇ ਸੇ ਪੂਤ ਦੂਤ ਭੇਜ ਦਿੱਤੇ। ਅਸਤਨ ਦਿਆ ਲਾਖ, ਅੱਠ ਨਦੀਆਂ ਲੰਘ ਕੇ ਦੂਤ ਗਏ ਚਰਬਾਖ, ਸੁਜਾਨ ਦੂਤ ਚਲੇ ਗਏ। ਭਰਤ ਆਗੇ ਜਹਾ, ਅੱਗੇ ਭਰਤ ਜਿੱਥੇ ਰਹਿੰਦਾ ਸੀ। ਜਾਤ ਭੇ ਤੇ ਤਹਾਂ, ਦੂਤ ਉੱਥੇ ਜਾ ਕੇ ਪਹੁੰਚੇ। ਉਚਰੇ ਸੰਦੇਸ਼, ਭਰਤ ਨੂੰ ਦੂਤ ਨੇ ਸੁਨੇਹਾ ਦਿੱਤਾ। ਉਰਦ ਗਏ ਔ ਦੇਸ, ਕਿ ਰਾਜਾ ਦਸ਼ਰਥ ਸਵਰਗ ਉਰਦ ਚਲੇ ਗਏ ਹਨ। ਪੱਤਰ ਬਾਚੇ ਭਲੇ, ਭਰਤ ਨੇ ਚੰਗੀ ਤਰ੍ਹਾਂ ਪੱਤਰ ਪੜ੍ਹ ਲਿਆ। ਲਾਗ ਸੰਗ ਚੱਲੇ, ਅਤੇ ਉਹਨਾਂ ਨਾਲ ਲੱਗ ਕੇ ਤੁਰ ਪਿਆ। ਕੋਪ ਜੀਅੰਗ ਜਗਿਓ, ਭਰਤ ਦੇ ਜੀ ਵਿੱਚ ਕ੍ਰੋਧ ਜਾਗ ਪਿਆ। ਧਰਮ ਭਰਮੰ ਭਗਿਓ, ਧਰਮ ਦਾ ਭਰਮ ਮਿਟ ਗਿਆ। ਕਾਸਮੀਰੰ ਤਜਿਓ, ਕਸ਼ਮੀਰ ਨੂੰ ਛੱਡ ਦਿੱਤਾ। ਰਾਮ ਰਾਮੰ ਭਜਿਓ, ਅਤੇ ਰਾਮ ਨਾਮ ਜਪਣ ਲੱਗਾ। ਪੂਜੇ ਅਵਧ, ਅਯੁੱਧਿਆ ਵਿੱਚ ਪਹੁੰਚ ਗਿਆ। ਸੂਰਮਾ ਸਨੱਧ, ਹਥਿਆਰਬੰਦ ਸੂਰਮਾ ਭਰਤ ਹੇਰਿਓ ਔਤੇਸ, ਅਉਧ ਦੇ ਰਾਜੇ ਦਸ਼ਰਥ ਨੂੰ ਵੇਖਿਆ। ਮਿਰਤਕੰ ਕੇ ਭੇਸ, ਮੁਰਦਾ ਰੂਪ ਵਿੱਚ। ਭਰਤ ਬਾਚ ਕੇਕਈ ਸੋ, ਕੈਕੇਈ ਪ੍ਰਤੀ ਭਰਤ ਨੇ ਕਿਹਾ, ਲਖਿਓ ਕਸੂਤ, ਜਦੋਂ ਉੱਥੇ ਪਹੁੰਚ ਕੇ ਬੇਮਰਿਆਦਗੀ ਵੇਖੀ। ਬੋਲਿਓ ਸਪੂਤ, ਤਾਂ ਸਪੁੱਤਰ ਭਰਤ ਨੇ ਕਿਹਾ, ਧ੍ਰਿਗ ਮਈਆ ਤੋਹੇ, ਹੇ ਮਾਤਾ ਤੈਨੂੰ ਧਿਰਕਾਰ ਹੈ। ਲੱਜ ਲਾਈਆ ਮੋਹੇ, ਤੂੰ ਮੈਨੂੰ ਲਾਜ ਲਗਵਾਈ ਹੈ। ਕਾ ਕਰਿਓ ਕੁਕਾਜ, ਤੂੰ ਕਿਹੋ ਜਿਹਾ ਕੁਕਰਮ ਕੀਤਾ ਹੈ। ਕਿਉ ਜੀਐ ਨਿਲਾਜ, ਨਿਰਲੱਜ ਕਿਉਂ ਜੀ ਰਹੀ ਹੈ। ਮੋਹਿ ਜੈਬੇ ਤਹੀ, ਮੈਂ ਉੱਥੇ ਹੀ ਜਾਵਾਂਗਾ। ਰਾਮ ਹੈਗੇ ਜਹੀ, ਜਿੱਥੇ ਰਾਮ ਜੀ ਗਏ ਹਨ। ਕੁਸਮ ਬਚਿੱਤਰ ਛੰਦ। ਤਿਨ ਬਨਵਾਸੀ ਰਘੁਬਰ ਜਾਣੈ, ਉਸ ਭਰਤ ਨੇ ਰਾਮ ਨੂੰ ਬਨਵਾਸੀ ਜਾਣ ਕੇ ਦੁੱਖ ਸੁੱਖ ਸਮ ਕਰ ਸੁੱਖ ਦੁੱਖ ਮਾਨੈ। ਬਣ ਦੇ ਦੁੱਖਾਂ ਨੂੰ ਘਰ ਦੇ ਸੁੱਖਾਂ ਵਾਂਗ ਅਤੇ ਘਰ ਦੇ ਸੁੱਖਾਂ ਨੂੰ ਬਣ ਦੇ ਦੁੱਖਾਂ ਜਿਹਾ ਮੰਨਿਆ। ਬਲ ਕਲ ਧਰ ਕਰ ਅਬ ਬਨ ਜੈਹੈ, ਕਹਿਣ ਲੱਗਾ ਬ੍ਰਿਛਾਂ ਦੀਆਂ ਛਿੱਲਾਂ ਦੇ ਬਸਤਰ ਧਾਰਨ ਕਰਕੇ ਹੁਣ ਮੈਂ ਬਨ ਨੂੰ ਜਾਵਾਂਗਾ। ਰਘੁਪਤ ਸੰਗ ਹਮ ਬਨ ਫਲ ਖੈਹੈ, ਅਤੇ ਰਾਮਚੰਦਰ ਨਾਲ ਮਿਲ ਕੇ ਬਣ ਦੇ ਫਲ ਖਾਵਾਂਗਾ। ਇਮ ਕਹਾ ਬਚਨਾ ਘਰ ਬਾਰ ਛੋਰੇ, ਭਰਤ ਨੇ ਇਸ ਤਰ੍ਹਾਂ ਦੇ ਬਚਨ ਕਹਿ ਕੇ ਘਰ ਬਾਰ ਛੱਡ ਦਿੱਤਾ। ਬਲ ਕਲ ਧਰ ਤਨ ਭੂਖਣ ਤੋਰੇ, ਬ੍ਰਿਛ ਦੀਆਂ ਛਿੱਲਾਂ ਸਰੀਰ ਉੱਤੇ ਧਾਰਨ ਕਰਕੇ ਭੂਖਣ ਗਹਿਣੇ ਤੋੜ ਦਿੱਤੇ। ਅਵ ਧਿਸ ਜਾਰੇ ਅਵ ਤਹਿ ਛਾਡੋ, ਰਾਜੇ ਦਸ਼ਰਥ ਦਾ ਸੰਸਕਾਰ ਕਰਕੇ ਭਰਤ ਨੇ ਅਯੁੱਧਿਆ ਨਗਰ ਛੱਡ ਦਿੱਤਾ। ਰਘੁਪਤ ਪਗ ਧਰ ਕਰ ਘਰ ਮਾਡਿਓ, ਅਤੇ ਰਾਮਚੰਦਰ ਦੇ ਚਰਨਾਂ ਵਿੱਚ ਆਪਣਾ ਘਰ ਬਣਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।